ਇਸ ਕਹਾਣੀ ਦਾ ਮੁੱਖ ਨੇਮ ਹੈ, ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਵਿਅਕਤੀ ਰਹਿੰਦਾ ਸੀ। ਉਹ ਵਿਚਾਰਾ ਬੜਾ ਹੀ ਗਰੀਬ ਸੀ। ਉਹ ਗਰੀਬ ਹੋਣ ਦੇ ਕਾਰਨ ਹਰ ਟਾਈਮ ਹੀ ਬੜਾ ਪਰੇਸ਼ਾਨ ਰਹਿੰਦਾ ਸੀ। ਫਿਰ ਇੱਕ ਦਿਨ ਉਸ ਦੀ ਪਤਨੀ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਈ, ਜਿਸ ਕਰਕੇ ਉਸ ਨੂੰ ਨੇੜੇ ਪਿੰਡ ਦੇ ਹਸਪਤਾਲ ਵਿੱਚ ਲੈ ਕੇ ਜਾਣਾ ਪੈ ਗਿਆ ਅਤੇ ਉੱਥੇ ਵੀ ਉਸ ਵਿਅਕਤੀ ਦਾ ਬਹੁਤ ਹੀ ਜ਼ਿਆਦਾ ਖਰਚਾ ਹੋ ਗਿਆ। ਜੋ ਵਿਚਾਰੇ ਕੋਲ ਜੋੜਿਆ ਧਨ ਸੀ, ਸਾਰਾ ਹੀ ਉਸ ਦੀ ਪਤਨੀ ਉੱਤੇ ਲੱਗ ਗਿਆ। ਫਿਰ ਉਹ ਬੜਾ ਹੀ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਿਆ ਅਤੇ ਇੱਕ ਦਿਨ ਉਹ ਆਪਣੇ ਪਿੰਡ ਇੱਕ ਦਰੱਖਤ ਦੇ ਥੱਲੇ ਬੈਠਾ ਹੋਇਆ ਸੀ ਅਤੇ ਉਹ ਬੜਾ ਹੀ ਉਦਾਸ ਸੀ। ਇੰਨੇ ਨੂੰ ਉੱਥੋਂ ਇੱਕ ਬਜ਼ੁਰਗ ਗੁਜ਼ਰ ਰਿਹਾ ਸੀ ਅਤੇ ਉਸ ਨੇ ਇਸ ਵਿਅਕਤੀ ਵੱਲ ਦੇਖਿਆ ਅਤੇ ਉਹ ਵਿ ਉਸ ਵਿਅਕਤੀ ਦੇ ਕੋਲ ਆ ਕੇ ਬਜ਼ੁਰਗ ਰੁਕ ਗਿਆ ਅਤੇ ਉਸ ਨੇ ਪੁੱਛਿਆ ਕਿ ਤੂੰ ਇੱਥੇ ਕਿਉਂ ਬੈਠਾ ਹਾਂ ਅਤੇ ਤੂੰ ਬੜਾ ਹੀ ਪਰੇਸ਼ਾਨ ਲੱਗਦਾ ਹਾਂ। ਫਿਰ ਉਸ ਵਿਅਕਤੀ ਨੇ ਆਪਣੀ ਸਾਰੀ ਹੀ ਗੱਲ ਉਸ ਬਜ਼ੁਰਗ ਨੂੰ ਦੱਸੀ ਅਤੇ ਬਜ਼ੁਰਗ ਨੇ ਉਸ ਨੂੰ ਇੱਕ ਸਲਾਹ ਦਿੱਤੀ ਕਿ ਆਪਣੇ ਪਿੰਡ ਦੇ ਨੇੜੇ ਇੱਕ ਡੇਰਾ ਹੈ, ਜਿੱਥੇ ਇੱਕ ਸਾਧੂ ਰਹਿੰਦਾ ਹੈ। ਤੂੰ ਉੱਥੇ ਡੇਰੇ 'ਤੇ ਰੋਜ਼ ਜਾਇਆ ਕਰ ਅਤੇ ਸੇਵਾ ਕਰਿਆ ਕਰ, ਰੱਬ ਤੇਰੇ ਵੀ ਇੱਕ ਦਿਨ ਚੰਗੇ ਦਿਨ ਲੈ ਆਵੇਗਾ। ਫਿਰ ਉਸ ਵਿਅਕਤੀ ਨੇ ਉਸ ਬਜ਼ੁਰਗ ਦੀ ਗੱਲ ਮੰਨੀ ਅਤੇ ਉਹ ਸ਼ਾਮ ਨੂੰ ਉਸ ਡੇਰੇ 'ਤੇ ਗਿਆ ਅਤੇ ਸਾਧੂ ਦੇ ਕੋਲ ਜਾ ਕੇ ਬੈਠ ਗਿਆ ਅਤੇ ਸਾਧੂ ਨੇ ਉਸ ਵਿਅਕਤੀ ਨੂੰ ਪੁੱਛਿਆ ਕਿ ਤੂੰ ਬੜਾ ਹੀ ਉਦਾਸ ਲੱਗਦਾ ਹਾਂ, ਤੈਨੂੰ ਕੀ ਗੱਲ ਹੈ? ਫਿਰ ਉਸ ਵਿਅਕਤੀ ਨੇ ਆਪਣੇ ਘਰ ਦੇ ਸਾਰੇ ਹੀ ਹਾਲਾਤ ਉਸ ਸਾਧੂ ਨੂੰ ਦੱਸੇ ਅਤੇ ਸਾਧੂ ਨੇ ਵੀ ਇਹੀ ਕਿਹਾ ਕਿ ਤੂੰ ਇਸ ਡੇਰੇ 'ਤੇ ਸ਼ਾਮ ਨੂੰ ਹਰ ਰੋਜ਼ ਆ ਜਾਇਆ ਕਰ ਅਤੇ ਸੇਵਾ ਕਰਿਆ ਕਰ, ਰੱਬ ਤੇਰੇ ਇੱਕ ਦਿਨ ਜ਼ਰੂਰ ਚੰਗੇ ਦਿਨ ਲੈ ਆਵੇਗਾ। ਫਿਰ ਉਹ ਵਿਚਾਰਾ ਹਰ ਰੋਜ਼ ਹੀ ਕੰਮ ਤੋਂ ਘਰੇ ਆਉਂਦਾ ਅਤੇ ਸ਼ਾਮ ਨੂੰ ਸਾਧੂ ਦੇ ਡੇਰੇ 'ਤੇ ਸੇਵਾ ਕਰਨ ਚਲੇ ਜਾਂਦਾ। ਫਿਰ ਇੱਕ ਦਿਨ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਮੈਨੂੰ ਇੰਨੇ ਸਾਲ ਹੋ ਗਏ ਹਨ ਸੇਵਾ ਕਰਦੇ ਨੂੰ, ਇੱਥੋਂ ਮਿਲਿਆ ਤਾਂ ਕੁਝ ਨਹੀਂ। ਫਿਰ ਉਸ ਨੇ ਇੱਕ ਦਿਨ ਸਾਧੂ ਨੂੰ ਆਖਰ ਪੁੱਛ ਹੀ ਲਿਆ ਕਿ ਬਾਬਾ ਜੀ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਉਸ ਸਾਧੂ ਨੇ ਆਖਿਆ, ਹਾਂ ਕਰ, ਕੀ ਗੱਲ ਕਰਨੀ ਹੈ? ਫਿਰ ਉਸ ਨੇ ਕਿਹਾ ਕਿ ਸਾਧੂ ਜੀ, ਮੈਨੂੰ ਇੰਨੇ ਸਾਲ ਸੇਵਾ ਕਰਦੇ ਨੂੰ ਹੋ ਗਏ, ਮੈਨੂੰ ਮਿਲਿਆ ਤਾਂ ਕੁਝ ਨਹੀਂ। ਫਿਰ ਉਸ ਸਾਧੂ ਨੇ ਹੱਸਦੇ ਹੋਏ ਕਿਹਾ ਕਿ ਤੂੰ ਕੱਲ੍ਹ ਨੂੰ ਆਈਂ, ਮੈਂ ਤੈਨੂੰ ਇਸ ਗੱਲ ਦਾ ਉੱਤਰ ਦੇ ਦੇਵਾਂਗਾ। ਅਤੇ ਉਹ ਵਿਅਕਤੀ ਫਿਰ ਉਸ ਸਾਧੂ ਦੀ ਗੱਲ ਮੰਨ ਕੇ ਘਰ ਚਲੇ ਗਿਆ ਤੇ ਦੂਜੇ ਦਿਨ ਫਿਰ ਉਸ ਸਾਧੂ ਕੋਲ ਆ ਗਿਆ ਅਤੇ ਸਾਧੂ ਨੇ ਆਖਿਆ ਕਿ ਚੱਲ ਆਪਾਂ ਇੱਕ ਦੁਕਾਨ 'ਤੇ ਜਾਣਾ ਹੈ। ਉਹ ਘੁਮਿਆਰ ਦੀ ਦੁਕਾਨ 'ਤੇ ਲੈ ਗਿਆ। ਉੱਥੇ ਉਸ ਨੂੰ ਇੱਕ ਘੜਾ ਖਰੀਦਣ ਲਈ ਕਿਹਾ ਅਤੇ ਉਸ ਸਾਧੂ ਨੇ ਕਿਹਾ ਕਿ ਜਿਹੜਾ ਤੈਨੂੰ ਇਸ ਸਾਰੇ ਘੜਿਆਂ 'ਚੋਂ ਵਧੀਆ ਲੱਗਦਾ ਹੈ, ਆਪਾਂ ਉਹ ਹੀ ਲੈਣਾ ਹੈ। ਉਸ ਨੇ ਸਾਰੇ ਹੀ ਘੜੇ ਬੜੇ ਹੀ ਚੰਗੀ ਤਰ੍ਹਾਂ ਪਰਖ ਕੀਤੀ ਅਤੇ ਟਣਕਾ ਟਣਕਾ ਕੇ ਦੇਖੇ ਅਤੇ ਉਸ ਨੂੰ ਇੱਕ ਘੜਾ ਪਸੰਦ ਆ ਗਿਆ ਅਤੇ ਸਾਧੂ ਨੂੰ ਕਹਿਣ ਲੱਗਾ ਕਿ ਸਾਧੂ ਜੀ, ਇਹ ਘੜਾ ਠੀਕ ਹੈ। ਫਿਰ ਉਸ ਸਾਧੂ ਨੇ ਕਿਹਾ ਕਿ ਤੂੰ ਇਸ ਘੜੇ ਨੂੰ ਬੜਾ ਉੱਪਰੋਂ ਥੱਲਿਓਂ ਅਤੇ ਟਣਕਾ ਟਣਕਾ ਕੇ ਦੇਖਦਾ ਸੀ, ਤੂੰ ਕੀ ਦੇਖਦਾ ਸੀ? ਫਿਰ ਉਸ ਸਾਧੂ ਨੇ ਆਖਿਆ ਫਿਰ ਉਸ ਵਿਅਕਤੀ ਨੇ ਆਖਿਆ ਕਿ ਮੈਂ ਤਾਂ ਸਾਧੂ ਜੀ ਇਹ ਦੇਖਦਾ ਸੀ ਕਿ ਇਹ ਘੜਾ ਕਿਤੇ ਟੁੱਟ ਹੀ ਟੁੱਟ ਕੱਚਾ ਨਾ ਹੋਵੇ, ਟੁੱਟ ਨਾ ਜਾਵੇ। ਫਿਰ ਉਸ ਸਾਧੂ ਨੇ ਵੀ ਇਹੀ ਕਿਹਾ ਕਿ ਰੱਬ ਵੀ ਬੰਦੇ ਨੂੰ ਇੱਦਾਂ ਟਣਕਾ ਟਣਕਾ ਕੇ ਹੀ ਦੇਖਦਾ ਹੈ ਕਿ ਇਸ ਦਾ ਵਿਸ਼ਵਾਸ ਮੇਰੇ 'ਤੇ ਪੱਕਾ ਵੀ ਹੈ, ਕਿਤੇ ਰਸਤੇ ਵਿੱਚ ਟੁੱਟ ਨਾ ਜਾਵੇ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ। ਸਿੱਖਿਆ ਸਾਨੂੰ ਇਸ ਕਹਾਣੀ ਵਿੱਚ ਇਹੀ ਮਿਲਦੀ ਹੈ ਕਿ ਸਦਾ ਹੀ ਰੱਬ ਦੇ ਘਰ ਦੇਰ ਹੁੰਦੀ ਹੈ, ਅੰਧੇਰ ਨਹੀਂ।